ਲਗਭਗ ਸਵੇਰ ਤੋਂ ਅਸੀਂ ਲੱਗੇ ਹੋਏ ਆ, ਉਹਨਾਂ ਦੀ ਤੱਕ ਹਾਰ ਗਏ, ਸਾਡੇ ਤੋਂ ਪਾਣੀ ਜਿਹੜਾ ਕੰਟਰੋਲ 'ਚ ਨਹੀਂ ਆ ਆ ਰਿਹਾ ਤੇ ਅਸੀਂ ਸਾਰੇ ਹਾਰ ਚੁੱਕੇ ਆ। ਬੰਨ ਬੰਨ ਨਹੀਂ ਸਾਡੇ ਤੋਂ ਸੈਟਿੰਗ ਨਹੀਂ ਆ ਰਹੀ। ਇਹ ਪਾਣੀ ਦੇ ਨਾਲ ਲਗਭਗ ਹਜ਼ਾਰ ਕਿੱਲੇ ਦੇ ਲਗਭਗ ਡੁੱਬ ਚੁੱਕਾ ਹੈ। ਇਹ ਦੋ ਹਜ਼ਾਰ ਕਿੱਲੇ ਦੇ ਦੇ ਲਗਭਗ ਇਹ ਜਿਹੜਾ ਬੰਨ ਬਚਾਉਂਦਾ ਹੈ। ਜਿੰਨਾ ਡੇਢ ਸੌ ਫੁੱਟ ਦਾ ਪਾੜ ਸੀ ਉਹਦਾ ਅਸੀਂ ਭਰ ਲਿਆ, ਪਰ ਪਾਣੀ ਅੱਗੇ ਵਧਦਾ ਜਾ ਰਿਹਾ, ਅੱਗੇ ਕੱਟ ਲਾ ਰਿਹਾ ਜ਼ਮੀਨ ਨੂੰ।
ਪਾਣੀ ਦਾ ਤੇਜ਼ ਵਹਾਅ, ਹੜ੍ਹ ਵਰਗੇ ਬਣੇ ਹੋਏ ਹਾਲਾਤ। ਇਹ ਤਸਵੀਰਾਂ ਨੇ ਫਿਰੋਜ਼ਪੁਰ ਦੇ ਪਿੰਡ ਬਾਸੀ ਰਾਮ ਲਾਲ ਦੀਆਂ, ਜਿੱਥੇ ਤੁਸੀਂ ਵੇਖ ਸਕਦੇ ਹੋ ਕਿ ਸਤਲੁਜ ਦਰਿਆ ਦਾ ਪੱਧਰ ਇੱਕਦਮ ਵਧਣ ਦੇ ਕਾਰਨ ਆਰਜੀ ਬੰਨ੍ਹ ਜੋ ਬਣਾਇਆ ਹੋਇਆ ਸੀ ਉਹ ਟੁੱਟ ਚੁੱਕਿਆ ਹੈ ਤੇ ਕਿਸਾਨਾਂ ਦੀਆਂ ਹਜ਼ਾਰਾਂ ਏਕੜ ਫਸਲ ਤਬਾਹ ਹੋ ਚੁੱਕੀ ਹੈ ਤੇ ਕਿਸਾਨਾਂ ਦੇ ਵੱਲੋਂ ਲਗਾਤਾਰ ਇਸ ਬੰਨ੍ਹ ਨੂੰ ਪੂਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਅਜੇ ਤੱਕ ਇਹ ਬੰਨ੍ਹ ਜ਼ਿਆਦਾ ਪਾਣੀ ਦਾ ਤੇਜ਼ ਵਹਾਅ ਹੋਣ ਕਾਰਨ ਨਹੀਂ ਬੰਨਿਆ ਜਾ ਸਕਿਆ। ਇਹ ਤਸਵੀਰਾਂ ਨੇ ਫਿਰੋਜ਼ਪੁਰ ਦੀਆਂ, ਜਿੱਥੇ ਕਿਸਾਨਾਂ ਦੀ ਕਰੀਬ ਪੱਚੀ ਹਜ਼ਾਰ ਏਕੜ ਤੋਂ ਵੱਧ ਫਸਲ ਇਸ ਪਾਣੀ ਦੇ ਵਿੱਚ ਡੁੱਬ ਚੁੱਕੀ ਹੈ।
ਇਸ ਬੰਦ ਦੇ ਨਾਲ ਕਿੰਨਾ ਕੁ ਜਿਹੜਾ ਨੁਕਸਾਨ ਹੋ ਰਿਹਾ ਤੇ ਕਦੋਂ ਦਾ ਪਾਣੀ ਦਾ ਪੱਧਰ ਜਿਹੜਾ ਸਤਲੁਜ ਦਾ ਵਧਣਾ ਸ਼ੁਰੂ ਹੋਇਆ?
ਵੀਰ ਜੀ, ਇਹ ਪਾਣੀ ਦਾ ਪੱਧਰ ਜਿਹੜਾ ਇਹ ਕੱਲ ਸਵੇਰ ਤੋਂ ਪਾਣੀ ਦਾ ਪੱਧਰ ਵਧਣਾ ਸ਼ੁਰੂ ਹੋਇਆ ਹੈ ਤੇ ਅੱਜ ਅਸੀਂ ਇਹ ਐਡਵਾਂਸ ਬੰਨ ਤੇ ਮਿੱਟੀ ਪਾਉਣੀ ਸ਼ੁਰੂ ਕੀਤੀ। ਲਗਭਗ ਸਵੇਰ ਤੋਂ ਅਸੀਂ ਲੱਗੇ ਹੋਏ ਆ, ਉਹਨਾਂ ਦੀ ਤੱਕ ਹਾਰ ਗਏ, ਸਾਡੇ ਤੋਂ ਪਾਣੀ ਜਿਹੜਾ ਕੰਟਰੋਲ 'ਚ ਨਹੀਂ ਆ ਆ ਰਿਹਾ ਤੇ ਅਸੀਂ ਸਾਰੇ ਹਾਰ ਚੁੱਕੇ ਆ। ਬੰਨ ਬੰਨ ਨਹੀਂ ਸਾਡੇ ਤੋਂ ਸੈਟਿੰਗ ਨਹੀਂ ਆ ਰਹੀ।
ਤੇ ਕਿੰਨਾ ਕੁ ਹੁਣ ਤੱਕ ਇਹ ਗੱਲ ਕਰੀਏ ਪਿੱਛੇ ਕਿੰਨਾ ਕੁ ਨੁਕਸਾਨ ਹੋ ਗਿਆ ਹੋਵੇ ਫਸਲ ਦਾ?
ਇਹ ਪਾਣੀ ਦੇ ਨਾਲ ਲਗਭਗ ਹਜ਼ਾਰ ਕਿੱਲੇ ਦੇ ਲਗਭਗ ਡੁੱਬ ਚੁੱਕਾ ਹੈ। ਇਹ ਦੋ ਹਜ਼ਾਰ ਕਿੱਲੇ ਦੇ ਦੇ ਲਗਭਗ ਇਹ ਜਿਹੜਾ ਬੰਨ ਬਚਾਉਂਦਾ ਹੈ।
ਤੇ ਜੇ ਇੰਨਾ ਕੁ ਬੰਨ ਜਿਹੜਾ ਪਬਲਿਕ ਨੇ ਆਪਦੇ ਵੱਲੋਂ ਬੰਨਿਆ ਜੇ ਬਚਦਾ ਤਾਂ ਇਨ- ਹਜ਼ਾਰ ਕਿੱਲੇ ਤੋਂ ਉੱਪਰ ਜਿਹੜਾ ਬਚ ਸਕਦਾ ਸੀ।
ਦੋ ਹਜ਼ਾਰ ਸੱਤ ਤੋਂ ਜ਼ਿਮੀਂਦਾਰ ਆਪ ਬੰਨ ਬੰਨ੍ਹਦੇ ਸੀ ਆਰਜੀ। ਇੱਕ ਦੋ ਵਾਰ ਜ਼ਿਮੀਂਦਾਰਾਂ ਨੇ ਇਹਦਾ ਬੈਨੀਫਿਟ ਵੀ ਲਿਆ, ਸਾਡਾ ਬਚਤ ਹੋਈ ਹੈ, ਪਰ ਦੋ ਹਜ਼ਾਰ ਤੇਈ ਦੇ ਵਿੱਚ ਜਦੋਂ ਹੜ੍ਹ ਆਇਆ ਹੈ ਤੇ ਸਾਡਾ ਬੰਨ ਜਿਹੜਾ ਸਾਰਾ ਹੜ੍ਹ ਗਿਆ, ਨਾਮੋ ਨਿਸ਼ਾਨ ਮਿਟਾਤਾ ਸਾਡੇ ਇਸ ਬੰਨ ਦਾ। ਤੇ ਹੁਣ ਅਸੀਂ ਦੋ ਹਜ਼ਾਰ ਤੇਈ ਦਾ ਜਿਹੜਾ ਸਾਡਾ ਬਜਟ ਆ ਨਾ, ਉਹ ਜ਼ਿਮੀਂਦਾਰ ਦਾ ਖਰਾਬ ਹੋ ਗਿਆ। ਹੁਣ ਤਾਂ ਸਾਡੇ ਕੋਲ ਇੱਕ ਆਖਰੀ ਉਮੀਦ ਆ, ਇਹ ਬੰਨ ਇਹ ਬੰਨ ਅਸੀਂ ਲਾ ਰਹੇ ਹਾਂ। ਇਹ ਉਮੀਦ ਵੀ ਅਸੀਂ ਇਸ ਉਮੀਦ ਤੋਂ ਅਸੀਂ ਹਾਰ ਚੁੱਕੇ ਹਾਂ।
ਅੱਛਾ, ਲਗਾਤਾਰ ਸਵੇਰ ਦੇ ਲੱਗੇ, ਕੀ ਕਾਰਨ ਹੁਣ ਫਿਰ ਬੱਸ ਕਿਉਂ ਹੋ ਗਈ ਸਾਡੇ?
ਬਸ ਪਾਣੀ ਦਾ ਫਲੋ ਜ਼ਿਆਦਾ ਵੱਧ ਗਿਆ ਹੈ। ਜਿੰਨਾ ਡੇਢ ਸੌ ਫੁੱਟ ਦਾ ਪਾੜ ਸੀ ਉਹਦਾ ਅਸੀਂ ਭਰ ਲਿਆ, ਪਰ ਪਾਣੀ ਅੱਗੇ ਵਧਦਾ ਜਾ ਰਿਹਾ, ਅੱਗੇ ਕੱਟ ਲਾ ਰਿਹਾ ਜ਼ਮੀਨ ਨੂੰ। ਸਾਡੇ ਕੋਲੇ ਇੰਨੇ ਪ੍ਰਬੰਧ ਨਹੀਂ ਹੈਗੇ, ਇੰਨੀ ਮਸ਼ੀਨਰੀ ਨਹੀਂ ਹੈਗੀ ਵੀ ਅਸੀਂ ਬੰਨ ਨੂੰ ਬਚਾ ਸਕੀਏ। ਸਾਡੇ ਕੋਲੇ ਗੱਟੇ ਨਹੀਂ ਹੈਗੇ, ਸਾਡੇ ਕੋਲੇ ਕ੍ਰੇਟਸ ਨਹੀਂ ਹੈਗੇਗੇ।
ਕੀ ਮੰਗ ਕੀ ਕਰਦੇ ਨੇ?
ਮੰਗ ਪ੍ਰਸ਼ਾਸਨ ਸਾਨੂੰ ਮਦਦ ਕਰੇ ਇੱਥੇ ਆਣ ਕੇ।
ਗੁਰਦੇਵ ਵੀਰ ਜੀ, ਪਾਣੀ ਦਾ ਪੱਧਰ ਜਿਹੜਾ ਲਗਾਤਾਰ ਜੇ ਵੱਧਦਾ ਰਿਹਾ, ਇਹਦਾ ਕਿੰਨਾ ਕੁ ਨੁਕਸਾਨ ਪਹੁੰਚ ਸਕਦਾ ਹੋ?
ਨੁਕਸਾਨ ਵੀਰ ਜੀ, ਜਿਹੜਾ ਟੋਟਲ ਗੱਲ ਕਰੀਏ ਨੁਕਸਾਨ ਦੀ ਤੇ ਦੋ ਹਜ਼ਾਰ ਤੋਂ ਲੈ ਕੇ ਪੱਚੀ ਸੌ ਜਿਹੜਾ ਏਕੜ ਡੁੱਬਣ ਦੇ ਚਾਂਸ ਹੈਗੇ ਨੇ। ਡੁੱਬਣ ਦੇ ਚਾਂਸ ਨਹੀਂ, ਡੁੱਬ ਚੁੱਕਿਆ ਹੈ। ਮਤਲਬ ਕਿ ਹੁਣ ਪਾਣੀ ਦਾ ਪੱਧਰ ਵੱਧਦਾ ਪਿਆ ਸਵੇਰ ਤੋਂ ਲੈ ਕੇ। ਸਵੇਰ ਦੇ ਅਸੀਂ ਲੱਗੇ ਕੋਸ਼ਿਸ਼ ਕਰਨ, ਪਾਣੀ ਸਾਡੇ ਤੋਂ ਬੇਕਾਬੂ ਹੋ ਚੁੱਕਿਆ ਹੈ। ਆਹ ਤੁਸੀਂ ਦੇਖ ਸਕਦੇ ਪਿੱਛੇ ਜਿਹੜਾ ਬੰਨ ਟੁੱਟ ਚੁੱਕਿਆ ਹੈ। ਇਹ ਪਾਣੀ ਅੱਗੇ ਵੀ ਜਿਹੜੇ ਜਾਂ ਦੋ ਹਜ਼ਾਰ ਤੋਂ ਲੈ ਕੇ ਏਕੜ ਜਿਹੜਾ ਜ਼ਮੀਨ ਝੋਨਾ ਜਿਹੜਾ ਫਸਲ ਹੈ, ਮਿਹਨਤ ਕੀਤੀ ਪਬਲਿਕ ਨੇ, ਉਹ ਨੁਕਸਾਨ ਹੋ ਸਕਦਾ।
ਅੱਛਾ, ਇਹਦੇ ਵਿੱਚ ਕਿਹੜੀ ਕਿਹੜੀ ਫਸਲ ਇਸ ਸਮੇਂ ਹੈਗੀ ਸੀ?
ਇਹਦੇ ਫਸਲ ਝੋਨਾ ਹੀ ਹੈਗਾ ਜੀ। ਹਾਂਜੀ, ਮੇਨ ਜਿਹੜੀ ਫਸਲ ਹੈਗੀ ਆਪਣੀ।
ਤੇ ਕੀ ਕੋਈ ਪ੍ਰਸ਼ਾਸਨ ਦੇ ਵੱਲੋਂ ਕੋਈ ਸਾਥ ਦਿੱਤਾ ਗਿਆ ਜਾਂ ਕੋਈ ਪਹੁੰਚਿਆ ਅਜੇ ਤੱਕ?
ਪ੍ਰਸ਼ਾਸਨ ਅਜੇ ਤੱਕ ਸਰ ਕੋਈ ਨਹੀਂ ਪਹੁੰਚਿਆ ਜੀ।
ਕੋਈ ਵੀ ਨਹੀਂ ਪਹੁੰਚਿਆ ਗਿਆ ਜਾਂ ਵਿਧਾਇਕ ਕੋਈ?
ਨਹੀਂ ਜੀ, ਨਾ ਜੀ, ਸਵੇਰ ਤੱਕ ਕੋਈ, ਸਾਰਿਆਂ ਨੂੰ ਪਤਾ ਲੱਗ ਚੁੱਕਿਆ ਪਾਣੀ ਆ ਚੁੱਕਿਆ ਹੈ, ਅਜੇ ਤੱਕ ਕੋਈ ਨਹੀਂ ਪਹੁੰਚਿਆ ਕਿਸੇ ਸਾਰ ਨਹੀਂ ਲਈ ਸਾਡੀ ਜੀ।
ਅੱਛਾ, ਪਿੱਛੇ ਜਦੋਂ ਪਾਣੀ ਆਇਆ ਉਸ ਤੋਂ ਬਾਅਦ ਦੇ ਵਿੱਚ ਕੋਈ ਬੰਨਾਂ ਦੇ ਨਾਲ ਦੁਬਾਰਾ ਮਿੱਟੀ ਜਾਂ ਕੋਈ ਪੱਥਰ ਲਾਇਆ ਗਿਆ, ਨੋਚਾ ਕੁਝ ਬੰਨਿਆ ਗਿਆ?
ਨਹੀਂ, ਕੋਈ ਨਹੀਂ ਜੀ। ਪ੍ਰਸ਼ਾਸਨ ਨੇ ਆ ਕੇ ਦੁਬਾਰਾ ਕੋਈ ਸਾਡੇ ਨੂੰ ਪੁੱਛਿਆ ਨਹੀਂ ਗਿਆ ਜੀ।
ਤੇ ਕੀ ਮੰਗ ਕੀ ਕਰਦੇ ਜੀ?
ਮੰਗ ਕਰਦੇ ਜੀ ਇਹ ਬੰਨ ਵੱਜ ਜਾਵੇ ਤੇ ਜਿਹੜੇ ਪ- ਅੱਗੇ ਪੰਦਰਾਂ ਸੌ ਕਿੱਲਾ ਜਿਹੜਾ ਹੈਗਾ ਜ਼ਮੀਨ ਬਚ ਸਕਦੀ ਹੈ, ਪਿੱਛੇ ਤੋਂ ਡੁੱਬ ਚੁੱਕਿਆ ਜਿਹੜਾ ਡੁੱਬਿਆ ਪਿਆ। ਹਾਂਜੀ, ਮੇਰਾ ਨਾਮ ਗੁਰਦੇਵ ਸਿੰਘ ਹੈ ਜੀ।
ਕੀ ਨਾਮ ਕੀ ਤੁਹਾਡਾ?
ਤੁਹਾਨੂੰ ਦੱਸਦੀ ਕਿ ਕਿਸਾਨਾਂ ਦਾ ਕਹਿਣਾ ਹੈ ਕਿ ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਉਹਨਾਂ ਦੇ ਕੋਲ ਨਹੀਂ ਪਹੁੰਚਿਆ ਤੇ ਨਾ ਹੀ ਉਹਨਾਂ ਨੂੰ ਕੋਈ ਸਹਾਇਤਾ ਦਿੱਤੀ ਗਈ ਹੈ। ਲਗਾਤਾਰ ਉਹਨਾਂ ਦੇ ਵੱਲੋਂ ਇਸ ਬੰਨ ਨੂੰ ਪੂਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਇਹ ਬੰਨ ਨਹੀਂ ਪੂਰਿਆ ਅ, ਜਾ ਸਕਿਆ ਕਿਉਂਕਿ ਪਾਣੀ ਦਾ ਵਹਾਅ ਬਹੁਤ ਜ਼ਿਆਦਾ ਤੇਜ਼ ਹੈ। ਉਹਨਾਂ ਕਿਹਾ ਕਿ ਜੇਕਰ ਅਜੇ ਵੀ ਇਹ ਬੰਨ ਨਾ ਲੱਗਿਆ ਤਾਂ ਹੋਰ ਵੀ ਕਿਸਾਨਾਂ ਦੀਆਂ ਫਸਲਾਂ ਤਬਾਹ ਹੋਣਗੀਆਂ। ਫਿਲਹਾਲ ਕਿਸਾਨਾਂ ਦੀ ਦੋ ਹਜ਼ਾਰ ਤੋਂ ਵੱਧ ਏਕੜ ਫਸਲ ਇਸ ਪਾਣੀ ਦੇ ਵਿੱਚ ਡੁੱਬ ਚੁੱਕੀ ਹੈ ਤੇ ਕਿਸਾਨ ਪ੍ਰਸ਼ਾਸਨ ਤੋਂ ਮਦਦ ਦੀ ਗੁਹਾਰ ਲਗਾ ਰਿਹਾ ਹੈ। ਫਿਰੋਜ਼ਪੁਰ ਤੋਂ ਪਰਮਜੀਤ ਸਿਖਾਣਾ, punjabi lok channel.